ਬਹੁਤ ਦੇਰ ਤੋਂ ਲੋਕਾਂ ਨੂੰ ਯਾਦ ਸੀ ਕਿ ਮੋਦੀ ਜੀ ਐਸਾ ਇੱਕ ਕਦਮ ਚੁੱਕਣਗੇ ਜਿਹਦੇ ਨਾਲ ਪਾਕਿਸਤਾਨ ਜਿਹੜਾ ਹੈ ਉਹ ਡਰਦਾ ਹੋਇਆ ਜਿਹੜੀ ਉਹਨੇ ਗਲਤੀ ਕੀਤੀ ਹੈ ਉਹਦਾ ਅਹਿਸਾਸ ਵੀ ਕਰੇਗਾ ਤੇ ਇੱਕ ਵਾਰੀ ਫੇਰ ਇੰਦਰ ਦਾ ਕੰਮ ਨਾ ਕਰੇ ਉਸ ਲਈ ਉਹ ਇੱਕ ਵਾਰੀ ਸੋਚੇਗਾ ਜਿਹੜਾ ਆਪਰੇਸ਼ਨ ਦਾ ਨਾਮ ਦੱਸਿਆ ਲਿਖਿਆ ਗਿਆ ਦੱਸ ਰੱਖਿਆ ਗਿਆ ਸੰਦੂਰ ਮੈਂ ਸਮਝਦਾ ਕਿ ਉਹਨਾਂ ਸਾਰੇ ਜਿਹੜੇ ਸ਼ਹੀਦ ਹੋਏ ਲੋਕ ਉਸ ਬਾਰਦਜ ਜਿਨ੍ਹਾਂ ਦੀ ਮ੍ਰਿਤਿ ਹੋਈ ਹੈ ਉਹਨਾਂ ਦੀਆਂ ਪਤਨੀਆਂਆਂ ਜਿਹੜੇ ਘੁੰਮਣ ਗਏ ਸੀ ਪੈਰਗਾਮ ਦੇਖਣ ਗਏ ਸੀ ਉਹਨਾਂ ਦੇ ਸੰਦੂਰ ਜਿਹੜੇ ਉਸ ਨੂੰ ਡੈਡੀਕੇਟਿਡ ਇਹ ਜਿਹੜਾ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਇਹਦੇ ਨਾਲ ਜਿਹੜੀ ਇੱਕ ਆਤਮਿਕਤਾ ਲੋਕਾਂ ਦੀ ਜੁੜੀ ਹੈ ਉਹਦੇ ਅਸ਼ੀਰਵਾਦ ਉਹਨਾਂ ਸਾਰੇ ਸੈਨਿਕਾਂ ਨੂੰ ਮਿਲ ਰਿਹਾ ਜਿਹੜੇ ਇਸ ਆਪਰੇਸ਼ਨ 'ਚ ਲੱਗੇ ਹੋਏ ਨੇ ਚਾਹੇ ਹਜੇ ਅਤਵਾਦੀਆਂ ਦੇ ਅੱਡੇ ਹੀ ਤਬਾਹ ਕੀਤੇ ਨੇ ਬਹੁਤ ਵੱਡਾ ਸੰਦੇਸ਼ ਜਿਹੜਾ ਹੈ ਮੋਦੀ ਸਾਹਿਬ ਨੇ ਦੇਸ਼ ਤੇ ਲੋਗਾਂ ਨੂੰ ਦਿੱਤਾ ਔਰ ਖਾਸ ਤੌਰ ਤੇ ਸਾਡੇ ਸੈਨਿਕਾਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਲਈ ਆਪਣੀ ਜ਼ਿੰਦਗੀ ਜਿਹੜੀ ਹੈ ਉਹ दांव ਤੇ ਲਾ ਕੇ ਜਾ ਕੇ ਆਪਰੇਸ਼ਨ ਜਿਹੜਾ ਹੈ ਕਾਮਯਾਬ ਕੀਤਾ ਮੋਦੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਦੇਸ਼ ਨੂੰ ਇੱਕ ਅੱਛੀ ਦਿਸ਼ਾ ਦੇ ਕੇ ਮੌਕਾ ਸੰਭਾਲਦੇ ਹੋਏ ਲੋਕਾਂ ਦੇ ਸੈਂਟੀਮੈਂਟਸ ਦੀ ਕਦਰ ਕਰਦੇ ਹੋਏ ਔਰ ਜੋ ਲੋਕ ਚਾਹੁੰਦੇ ਸੀ ਕਿ ਪਾਕਿਸਤਾਨ ਨੂੰ ਸਬਕ ਸਿਖਾਣਾ ਚਾਹੀਦਾ ਪਹਿਲਾਂ ਉਹਦਾ ਮਾਹੌਲ ਬਣਿਆ ਪਾਣੀ ਰੋਕਿਆ ਪਾਣੀ ਰੋਕਣ ਤੋਂ ਬਾਅਦ ਜੋ ਹਹਾਕਾਰ ਮਚੀ ਉਹ ਵੀ ਸਾਡੇ ਸਾਹਮਣੇ ਆ ਉਹ ਵਿਸ਼ਕ ਨਾ ਹਥਿਆਰ ਸੁਨੇ ਚੱਕਿਆ ਸੀ ਨਾ ਤਲਵਾਰ ਚੱਕੀ ਸੀ ਲੇਕਿਨ ਇੱਕ ਬਹੁਤ ਵੱਡਾ ਸੰਦੇਸ਼ ਪਾਕਿਸਤਾਨ ਦੇ ਲੋਕਾਂ ਨੂੰ ਦਿੱਤਾ ਉਸ ਤੋਂ ਬਾਅਦ ਜਿੰਨੇ ਪਾਕਿਸਤਾਨੀ ਹਿੰਦੁਸਤਾਨ ਚ ਆਏ ਸੀ ਉਹਨਾਂ ਨੂੰ ਦੇਸ਼ ਛੱਡਣ ਦਾ ਹੁਕਮ ਦਿੱਤਾ ਉਹਦੇ ਨਾਲ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਸੰਦੇਸ਼ ਜਿਆ ਹੈ ਉਹ ਮਿਲਿਆ ਜਿਹੜੇ ਸਾਡੇ ਲੋਕ ਜਿਨ੍ਹਾਂ ਦੀ ਮਰਤੂ ਹੋਈ ਹੈ ਉਹਨਾਂ ਦੇ ਪਰਿਵਾਰ ਰਹੁੰਦੇ ਸੀ ਲੇਕਿਨ ਜਦੋਂ ਅਸੀਂ ਬਾਰਡਰ ਦੇਖਦੇ ਸੀ ਪਾਕਿਸਤਾਨੀਆਂ ਨੇ ਤਾਂ ਆਪਣੇ ਬੰਦਿਆਂ ਨੂੰ ਇੱਕ ਦਿਨ ਬਾਰਡਰ ਹੀ ਬੰਦ ਕਰ ਦਿੱਤਾ ਉਹ ਇਸ ਤਰ੍ਹਾਂ ਦਾ ਜਿਹੜਾ ਹੈ ਅਮਾਨਨ ਇਨ ਹਿਊਮਨ ਐਕਟ ਕਰਕੇ ਆਪਣੇ ਲੋਕਾਂ ਦਾ ਵੀ ਉਹ ਉਹਨਾਂ ਨੂੰ ਕੋਈ ਹੁੰਦਾ ਵੀ ਨਹੀਂ ਸੀ ਲੇਕਿਨ ਮੋਦੀ ਸਾਹਿਬ ਨੇ ਫੈਸਲਾ ਲਿਆ ਕਿ ਜਿਹੜੇ ਪਾਕਿਸਤਾਨੀ ਜਿੰਨੇ ਵੀ ਇੱਥੇ ਆਏ ਨੇ ਉਹ ਵਾਪਸ ਆਪਣੇ ਦੇਸ਼ ਜਾਣ ਤਾਂ ਕਿ ਇੱਕ ਸਨੇਹਾ ਦਿੱਤਾ ਕਿ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ ਕਿੰਨਾ ਗੁੱਸਾ ਹੈ ਸਰਕਾਰ ਨੂੰ ਕਿੰਨਾ ਗੁੱਸਾ ਹੈ ਸਰਕਾਰ ਇੱਕ ਬਹੁਤ ਵੱਡਾ ਕਦਮ ਲੈਣ ਵਾਲੀ ਹੈ ਉਹਦੀ ਇੰਡੀਕੇਸ਼ਨ ਉਹਨਾਂ ਨੇ ਪਹਿਲਾਂ ਹੀ ਦਿੱਤੀ ਸੀ ਅੱਜ ਸੰਦੂਰ ਆਪਰੇਸ਼ਨ ਜਿਹੜਾ ਇੱਕ ਕਾਮਯਾਬ ਆਪਰੇਸ਼ਨ ਹੋਇਆ ਉਸਨੇ ਲੋਕਾਂ ਦਾ ਦਿਲ ਵੀ ਜਿੱਤਿਆ ਵਿਸ਼ਵਾਸ ਵੀ ਜਿੱਤਿਆ ਅੱਤਵਾਦੀਆਂ ਦੇ ਖਾਤਮੇ ਵੱਲ ਇੱਕ ਬਹੁਤ ਵੱਡਾ ਕਦਮ ਹੈ